ਹੋ ਗਿਆ?
ਉਰੇ ਜਾਮ ਲੱਗ ਰਿਹਾ ਸੀ, ਇਹਨੇ ਡਰਾਈਵਰ ਨੇ ਜਾਂਦੇ ਨੇ ਮੂਹਰੇ ਮਾਰਤੇ ਬ੍ਰੇਕ, ਗੱਡੀ ਵਿੱਚ ਲੱਗੀ, ਪਿਛਲੇ ਨੇ ਆ ਕੇ ਵਿੱਚ ਹੋਰ ਮਾਰੀ, ਪਿੱਛੋਂ ਵੀ ਭੰਤੀ ਗੱਡੀ, ਅੱਗੇ ਤੋਂ ਵੀ ਭੰਤੀ।
ਹਾਂ,
ਇਹਨਾਂ ਨੇ ਨਾ ਬ੍ਰੇਕ ਨਹੀਂ ਲਾਈ ਉਹਨੇ ਗੱਡੀ ਵਾਲਿਆਂ ਨੇ, ਉਹਨੇ ਵੀ ਇਹਨੇ ਵੀ ਇੱਕ ਲੱਤ ਬ੍ਰੇਕ ਮਾਰਤੇ, ਇਹਨੇ ਵੀ ਗੱਡੀ ਭੰਤੀ, ਮੂਹਰੋਂ ਮੂਹਰੋਂ ਇਹਨੇ ਭੰਤੀ, ਪਿੱਛੋਂ ਉਹਨੇ ਭੰਤੀ ਬ੍ਰੇਕ ਮਾਰ ਕੇ।
ਇੱਕ ਹੋਰ ਵੱਜੀ ਹੈ ਉਹਦੇ ਪਿੱਛੇ ਅਲਟੋ, ਉਹ ਵੀ ਦੌੜ ਗਈ।
ਬਿਲਕੁਲ ਸਲੋ ਸੀ ਜੀ ਗੱਡੀ, ਬਿਲਕੁਲ ਸਲੋ ਸੀ ਗੱਡੀ। ਅੱਗੇ ਵਾਲੀ ਗੱਡੀ ਵਾਲਿਆਂ ਨੇ ਅਚਾਨਕ ਬ੍ਰੇਕ ਮਾਰਤੀ ਜੀ।
ਅੱਧਾ ਪੌਣਾ ਪੌਣਾ ਘੰਟਾ ਹੋ ਗਿਆ ਜੀ, ਪੌਣਾ ਘੰਟਾ ਹੋ ਗਿਆ।
ਅੱਧਾ ਪੌਣਾ ਘੰਟਾ। ਕੋਈ ਪੁਲਿਸ ਜਾਂ ਪੀਸੀਆਰ ਪਹੁੰਚੀ?
ਕੁਛ ਨਹੀਂ, ਕੋਈ ਨਹੀਂ ਆਇਆ।
Ludhiana ਦੇ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਹਾਦਸਾ ਵਾਪਰਿਆ। ਦੱਸ ਦਈਏ ਕਿ ਜਲੰਧਰ ਬਾਈਪਾਸ ਚੌਂਕ ਤੋਂ ਪੁਲ ਦੇ ਉੱਪਰੋਂ ਆਂਦੀ ਹੋਈ ਇੱਕ ਕਾਰ ਜਿਹੜੀ ਹੈ, ਔਰ ਐਕਸੀਡੈਂਟ ਇੰਨਾ ਜ਼ਿਆਦਾ ਭਿਆਨਕ ਹੋਇਆ ਹੈ, ਇੰਨਾ ਜ਼ਿਆਦਾ ਖਤਰਨਾਕ ਹੋਇਆ ਹੈ ਕਿ ਗੱਡੀ ਜਿਹੜੀ ਹੈ ਇੱਕ ਨਹੀਂ ਬਲਕਿ ਤਿੰਨ ਤਿੰਨ ਗੱਡੀਆਂ ਦੇ ਵਿੱਚ ਜਾ ਕੇ ਗੱਡੀ ਵੱਜਦੀ ਹੈ, ਜਿਸ ਕਰਕੇ ਇਸ ਕਾਰ ਦਾ ਬੁਰੀ ਤਰ੍ਹਾਂ ਨਾਲ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਸ਼ਿਵਪੁਰੀ ਚੌਂਕ ਦੇ ਉੱਪਰ ਬਿਲਕੁਲ ਜਿਹੜਾ ਪੁਲ ਜਾਂਦਾ ਹੈਗਾ, ਸ਼ਿਵਪੁਰੀ ਚੌਂਕ ਦੇ ਉੱਪਰ ਅਸੀਂ ਖੜੇ ਹਾਂ ਜਿੱਥੇ ਇਹ ਹਾਦਸਾ ਵਾਪਰਿਆ, ਜਿਹਦੇ ਮੂਹਰੇ ਇੱਕ ਟਰੱਕ ਹੈ, ਟਰੱਕ ਦੇ ਜਿਹੜਾ ਸਾਹਮਣੇ ਖੜਾ ਹੈ ਔਰ ਉਹਦੇ ਬਿਲਕੁਲ ਪਿੱਛੇ ਇੱਕ ਕਾਰ ਜਾ ਰਹੀ ਸੀਗੀ। P B ਗਿਆਰਾਂ B ਛੇ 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 ਜਿਹਦਾ ਨੰਬਰ ਹੈਗਾ। ਹਾਲਾਂਕਿ ਇਹ ਬਾਹਰ ਦੀ ਗੱਡੀ ਜਿਹੜੀ ਹੈ ਲੱਗ ਰਹੀ ਹੈ। ਇਹ ਗੱਡੀ ਆਂਦੀ ਹੈ, ਇਹਦੇ ਪਿੱਛੋਂ ਇੱਕ ਤੇਜ਼ ਰਫ਼ਤਾਰ ਗੱਡੀ ਆਂਦੀ ਹੈ ਜੋ ਇਹਦੇ ਬਿਲਕੁਲ ਪਿੱਛੇ ਵੱਜਦੀ ਹੈ। ਹਾਲਾਤ ਤੁਹਾਨੂੰ ਇਹਦੇ ਪਿੱਛੇ ਦਿਖਾਉਂਦੇ ਆ, ਤੁਸੀਂ ਮੂਹਰੇ ਦੇਖੋ ਕਿ ਕੀ ਹਾਲਾਤ ਇਹਦੇ ਟਰੱਕ ਦੇ ਵਿੱਚ ਵੱਜਣ ਕਰਕੇ ਹੋਏ ਹੈ, ਔਰ ਤੁਹਾਨੂੰ ਇਹਦੇ ਗੱਡੀ ਦੇ ਬਿਲਕੁਲ ਬੈਕ ਦੇ ਉੱਤੇ ਵੀ ਦਿਖਾਉਂਦੇ ਆ ਕਿ ਗੱਡੀ ਦੀ ਬੈਕ ਜਿਹੜੀ ਹੈ ਤੁਸੀਂ ਉਹ ਦੇਖ ਸਕਦੇ ਹੋ ਕਿ ਕਿੰਨੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ ਗੱਡੀ। ਇਹਦਾ ਸ਼ੀਸ਼ਾ, ਡਿੱਕੀ ਜੋ ਹੈ ਬੁਰੀ ਤਰ੍ਹਾਂ ਨਾਲ ਹੈ, ਟੇਲ ਲਾਈਟਸ ਜਿਹੜੀਆਂ ਨੇ ਉਹ ਸਾਰੀਆਂ ਟੁੱਟ ਚੁੱਕੀਆਂ ਨੇ, ਬੁਰੀ ਤਰ੍ਹਾਂ ਨਾਲ ਨੁਕਸਾਨ ਹੋਇਆ ਹੈ। ਔਰ ਇੱਕ ਨਹੀਂ ਬਲਕਿ ਤਿੰਨ ਤਿੰਨ ਗੱਡੀਆਂ ਜਿਹੜੀਆਂ ਆਪਸ ਦੇ ਵਿੱਚ ਭਿੜੀਆਂ ਨੇ। ਇਹਦੇ ਪਿੱਛੇ ਇੱਕ ਹੋਰ ਕਮਰਸ਼ੀਅਲ ਵਹੀਕਲ ਸੀਗਾ ਜਿਹੜਾ ਹੁਣ ਅੱਗੇ ਖੜਾ ਲਿੱਤਾ ਗਿਆ ਹੈਗਾ, ਔਰ ਇਹਦੇ ਅੱਗੇ ਟਰੱਕ ਸੀਗਾ ਜਿਹੜਾ ਜਿਹਦੇ ਕਾਰਨ ਜਿਹੜਾ ਇਹ ਗੱਡੀ ਵਿੱਚ ਫਸਦੀ ਹੈ ਔਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਜਾਂਦੀ ਹੈ। ਵੀਰੇ ਜੀ, ਕਿਸ ਜਗ੍ਹਾ ਤੋਂ ਆਏ ਹੋ ਤੁਸੀਂ?
ਪਹਾੜਪੁਰ ਤੋਂ ਜੀ, ਪਹਾੜਪੁਰ ਪਿੰਡ ਹੈ, ਜ਼ਿਲ੍ਹਾ ਪਟਿਆਲਾ।
ਹਾਂਜੀ, ਅੱਛਾ, ਪਟਿਆਲੇ ਤੋਂ ਆਏ ਹੋ ਤੁਸੀਂ।
ਪਟਿਆਲੇ ਤੋਂ ਆਏ ਜੀ, ਅੰਮ੍ਰਿਤਸਰ ਤੋਂ ਆ ਰਹੇ ਹਾਂ ਗੁਰਦੁਆਰੇ 'ਚੋਂ ਅਸੀਂ।
ਅੱਛਾ, ਤੇ ਕਿੱਧਰ ਜਾ ਰਹੇ ਸੀ?
ਅਸੀਂ ਪਿੰਡ ਨੂੰ ਜਾ ਰਹੇ ਸੀ ਵਾਪਸ ਆਪਣੇ, ਪਟਿਆਲੇ ਜਾ ਰਹੇ ਸੀ ਵਾਪਸ।
ਪਟਿਆਲੇ ਜਾ ਰਹੇ ਸੀਗੇ। ਅੱਛਾ, ਇੱਥੇ ਹੋਇਆ ਕੀ, ਕਿੱਦਾਂ ਐਕਸੀਡੈਂਟ ਹੋ ਗਿਆ?
ਉਰੇ ਜਾਮ ਲੱਗ ਰਿਹਾ ਸੀ, ਇਹਨੇ ਡਰਾਈਵਰ ਨੇ ਜਾਂਦੇ ਨੇ ਮੂਹਰੇ ਮਾਰਤੇ ਬ੍ਰੇਕ, ਗੱਡੀ ਵਿੱਚ ਲੱਗੀ, ਪਿਛਲੇ ਨੇ ਆ ਕੇ ਵਿੱਚ ਹੋਰ ਮਾਰੀ, ਪਿੱਛੋਂ ਵੀ ਭੰਤੀ ਗੱਡੀ, ਅੱਗੇ ਤੋਂ ਵੀ ਭੰਤੀ ਇਹਨਾਂ ਨੇ।
ਹਾਂ, ਬਿਲਕੁਲ, ਜਿਹੜੀ ਦੇਖ ਰਹੇ ਆ ਪਿੱਛੋਂ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹਾਂ, ਪਿੱਛੋਂ ਨੂੰ
ਉਹ ਇੰਨੀ ਤੇਜ਼ ਰਫ਼ਤਾਰ ਸੀ ਕਾਰ ਕਿ ਉਹਨੇ ਬ੍ਰੇਕ ਹੀ ਨਹੀਂ ਲਈ,
ਨਾ ਬ੍ਰੇਕ ਨਹੀਂ ਲਾਈ ਉਹਨੇ ਗੱਡੀ ਵਾਲੇ ਨੇ, ਉਹਨੇ ਵੀ ਇਹਨੇ ਵੀ ਇੱਕ ਲੱਤ ਬ੍ਰੇਕ ਮਾਰਤੇ, ਇਹਨੇ ਵੀ ਗੱਡੀ ਭੰਤੀ, ਮੂਹਰੋਂ ਮੂਹਰੋਂ ਇਹਨੇ ਭੰਤੀ, ਪਿੱਛੋਂ ਉਹਨੇ ਭੰਤੀ ਬ੍ਰੇਕ ਮਾਰ ਕੇ।
ਮਤਲਬ ਦੋਨੋਂ ਗੱਡੀਆਂ ਦੇ ਵਿਚਕਾਰ ਫਸ ਗਏ ਤੁਸੀਂ।
ਦੋਨੇ ਗੱਡੀਆਂ ਦੇ ਵਿਚਕਾਰ ਫਸ ਗਏ ਜੀ ਅਸੀਂ। ਹਾਂ,
ਅੱਛਾ, ਜਿਹਦੇ ਜਿਹੜੀ ਪਿੱਛੇ ਸੀਗੀ ਗੱਡੀ ਉਹ ਕਿਹੜੀ ਗੱਡੀ ਸੀ, ਪਤਾ ਲੱਗਿਆ ਕੁਝ?
ਉਹ ਸੱਤ ਸੌ ਨੌਂ ਗੱਡੀ ਦੀ ਜੀ,
ਉਹ ਜਿਹੜੀ ਹੁਣ ਮੂਹਰੇ ਲਗਾਈ ਆ ਆਪਾਂ,
ਅੱਗੇ ਲਗਾਈ ਹੈ ਜੀ। ਹਾਂ, ਉਹ
ਠੀਕ ਹੈ, ਉਹਦਾ ਡਰਾਈਵਰ ਇਹ ਕਹਿ ਰਿਹਾ ਕਿ ਮੇਰੀ ਗੱਡੀ ਵੱਜੀ ਨਹੀਂ ਹੈ,
ਨਹੀਂ, ਹੋਰ ਕਿਹਦੀ ਵੱਜੀ ਹੈ ਗੱਡੀ? ਐਂ ਤਾਂ ਕਹਿਣ ਨੂੰ ਐਂ ਤਾਂ ਕਹਿਣ ਨੂੰ ਇਹ ਵੀ ਕਰਿਆ ਕਹਿੰਦਾ ਮੇਰੀ ਗੱਡੀ ਜਾ ਕੇ ਉਹਨੇ ਚੱਕ ਕੇ ਮਾਰੀ ਹੈ ਵਿੱਚ।
ਕਿਉਂਕਿ ਅਲਟੋ ਕਾਰ ਨੇ ਤਾਂ ਇੰਨੀ।
ਐਂ ਕਹਿਣ ਨੂੰ ਤਾਂ ਇਹ ਵੀ ਮੁੱਕਰ ਰਿਹਾ। ਐਂ ਕਹਿਣ ਦਾ ਕੀ ਆ, ਜ਼ੋਰ ਲੱਗਦਾ ਕੁਛ ਕਸੂਰ ਨੂੰ ਕਸੂਰ ਨਹੀਂ ਸਮਝਦੇ ਨਾ ਆਪਣੇ ਨੂੰ। ਫਿਰ
ਬਿਲਕੁਲ ਜਾਨੀ ਨੁਕਸਾਨ ਹੋ ਸਕਦਾ ਸੀ, ਇੰਨੀ ਭਿਅੰਕਰ ਤਰੀਕੇ ਦੇ ਨਾਲ ਗੱਡੀ ਜਿਹੜੀ ਲੱਗੀ ਆ ਆਪਸ ਦੇ ਵਿੱਚ। ਤੇ ਹੁਣ ਪੁਲਿਸ ਨੂੰ ਸੂਚਨਾ ਦੇਤੀ ਐਕਸੀਡੈਂਟ ਦੀ?
ਨਹੀਂ ਦਿੱਤੀ ਹਲੇ।
ਕਿਉਂਕਿ ਜਿਹੜਾ ਇੱਕ ਕਾਰ ਹੋਰ ਦੱਸੀ ਜਿਹੜੀ ਹੈ ਜਿਹੜੀ ਇੱਥੋਂ ਨਿਕਲ ਚੁੱਕੀ ਹੈ।
ਉਹ ਭੱਜ
ਹਾਂਜੀ ਹਾਂ, ਉਹ ਚੱਲ ਗਈ ਜੀ, ਆਲਟੋ ਲੰਘ ਗਈ ਉਰੋਂ।
ਅੱਛਾ, ਇੱਕ ਕਾਰ ਹੋਰ ਦੱਸੀ ਜਾ ਰਹੀ ਹੈ।
ਉਹ ਭਾਜੀ, ਉਹ ਜਿਹੜੀ ਵੱਜੀ ਨਾ, ਉਹ ਇੱਥੋਂ ਵੱਜੀ ਪੂਰੀ ਆਹ ਸਾਈਡ, ਆਹ ਸਾਈਡ ਤੇ ਤਾਂ ਉਹ ਪੂਰਾ ਖਿੱਲਰ ਗਿਆ, ਉਹ ਤਾਂ ਦੌੜ ਹੀ ਗਿਆ।
ਅੱਛਾ, ਤੁਹਾਡਾ ਟਰੱਕ ਹੈਗਾ, ਇਹ ਕਿਸ ਤਰ੍ਹਾਂ ਕਿ ਤੁਹਾਡੇ ਮੂਹਰੇ ਕੋਈ ਗੱਡੀ ਆਈ, ਕੀ ਹੋਇਆ?
ਮੇਰੇ ਸੁਣੋ ਮੇਰੇ ਗੱਲ, ਅੱਗੇ ਟਰੈਕਟਰ ਆਇਆ, ਟਰੈਕਟਰ ਡਿੱਗਿਆ ਕੁੱਪਾ, ਟਰੈਕਟਰ ਮਾਰੀ ਬ੍ਰੇਕ, ਪਿੱਛੇ ਮਾਰੀ ਮਹਿੰਦਰਾ ਗੱਡੀ ਬ੍ਰੇਕ, ਉਹ ਤੋਂ ਮਾਰੀ ਫਿਰ ਮੈਂ ਬ੍ਰੇਕ, ਪਿੱਛੇ ਆ ਕੇ ਦਰ ਦੀ ਆਵਾਜ਼ ਬਾਅਦ ਸੁਣ ਗੱਡੀ ਖੜ ਗਈ। ਉਸ ਤੋਂ ਬਾਅਦ ਦਰ ਜਿਹੜੀ ਸੱਤ ਸੌ ਨੌ ਦੇ ਕਹਿੰਦੇ ਪਿੱਛੇ ਵੱਜੀ ਆ ਕੇ।
ਹਾਂ, ਉਹ ਵੀ ਤੇਜ਼ ਰਫ਼ਤਾਰ ਸੀਗੀ ਕਾਰ ਜਿਹੜੀ ਬ੍ਰੇਕ
ਵੀ ਤੇਜ਼ ਰਫ਼ਤਾਰ ਸੀ। ਹਾਂਜੀ, ਤੁਸੀਂ ਜਿਹੜਾ ਟਰੱਕ ਕਿੰਨੇ ਪੁਲ ਤੇ ਸਪੀਡ ਚੜੇਗਾ? ਟਰੱਕ ਆ ਕੇ ਲੋਡ ਟਰੱਕ ਆ ਕਿ ਪੁਲ ਤੇ ਨਹੀਂ ਚੜੇਗਾ ਨਹੀਂ। ਉਹ ਖਾਲੀ ਗੱਡੀ ਸੀ।
ਨਾਲੇ ਬਿਲਕੁਲ ਗੱਡੀ ਜਿਹੜੀ ਹੈ ਪਿੱਛੋਂ ਵੱਜੀ ਹੈ, ਤੁਹਾਡੇ ਟਰੱਕ ਦੇ ਬਿਲਕੁਲ ਪਿੱਛੇ ਵੱਜੀ ਆ ਕੇ, ਪਰ ਜਿਹੜਾ ਇਸ ਗੱਡੀ ਦੇ ਪਿੱਛੇ ਸੀਗਾ ਉਹਦੇ ਵੱਲੋਂ ਵੀ ਬ੍ਰੇਕ ਨਹੀਂ ਲਗਾਈ ਗਈ।
ਹਾਂ, ਪਿੱਛੇ ਵੱਜੀ ਆ। ਹਾਂ, ਉਹਦੇ ਨਾਲ ਬ੍ਰੇਕ ਨਹੀਂ ਲਾਈਗੀ। ਜਿਹੜੀ ਇਹ ਜਿਹੜੀ ਘੋਰ ਵੱਜੀ ਆ ਉਹਦੇ ਪਿੱਛੇ ਅਲਟੋ, ਉਹ ਵੀ ਦੌੜ ਗਈ।
ਅੱਛਾ, ਪਰ ਇਸ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੈਗਾ ਔਰ ਇਹਦੇ ਵਿੱਚ ਸਵਾਰੀਆਂ ਵੀ ਹੋਣਗੀਆਂ, ਕੋਈ ਜਾਨੀ ਨੁਕਸਾਨ ਹੋ ਸਕਦਾ ਸੀਗਾ।
ਨਹੀਂ, ਜਾਨੀ ਜਾਨੀ ਨੁਕਸਾਨ ਤੋਂ ਬਚਾ। ਪੰਜ
ਇਹ ਤੇ ਅਸੀਂ ਪੰਜ ਸਵਾਰੀਆਂ, ਮੌਜੂਦਾ ਸਰਪੰਚ ਆ ਪਹਾੜਪੁਰ ਦਾ, ਇਹ ਛੋਟਾ ਭਰਾ ਮੇਰਾ, ਅਸੀਂ ਦੋਨੋਂ ਭਰਾ ਸਕੇ ਆ। ਮੌਜੂਦਾ ਸਰਪੰਚ ਇਸ ਟਾਈਮ ਮੌਕੇ ਦਾ ਇਹ।
ਬਿਲਕੁਲ ਕੋਈ ਵੀ ਹਾਦਸਾ ਹੋ ਸਕਦਾ ਸੀ, ਜਾਨੀ ਨੁਕਸਾਨ ਹੋ ਸਕਦਾ।
ਹਾਂਜੀ ਹਾਂ, ਤਿੰਨ ਬੰਦੇ ਸਾਡੇ ਨਾਲ, ਉਹ ਮਾਸਟਰ ਹੈ ਮੌਕੇ ਦਾ, ਟੀਚਰ ਲੱਗਿਆ ਹੋਇਆ, ਇਹ ਖੇਤੀਬਾੜੀ ਕਰਨ ਵਾਲੇ ਮੁੰਡੇ ਤੋਂ।
ਅੱਛਾ, ਬਿਲਕੁਲ, ਤੁਸੀਂ ਕੋਈ ਤੇਜ਼ ਰਫ਼ਤਾਰ ਤਾਂ ਨਹੀਂ ਸੀਗੇ?
ਬਿਲਕੁਲ ਸਲੋ ਸੀ ਜੀ ਗੱਡੀ, ਬਿਲਕੁਲ ਸਲੋ ਸੀ ਗੱਡੀ। ਅੱਗੇ ਵਾਲੀ ਗੱਡੀ ਵਾਲਿਆਂ ਨੇ ਅਚਾਨਕ ਬ੍ਰੇਕ ਮਾਰਤੀ ਜੀ।
ਉਹ ਕਹਿੰਦਾ ਜੀ ਮੇਰੇ ਮੂਹਰੇ ਟਰੈਕਟਰ ਸੀਗਾ, ਉਹਦਾ ਕੋਈ ਸਮਾਨ ਡਿੱਗਿਆ।
ਉਹਦਾ ਕੁੱਪਾ ਡਿੱਗਿਆ, ਕੁੱਪਾ ਡਿੱਗਿਆ, ਕੁੱਪਾ ਡਿੱਗਿਆ, ਉਹਨੇ ਬ੍ਰੇਕ ਮਾਰੀ, ਪਿੱਛੇ ਮਹਿੰਦਰਾ ਨੇ ਮਾਰੀ ਬ੍ਰੇਕ, ਉਹਦੇ ਪਿੱਛੇ ਮੈਂ ਮੇਰੀ ਗੱਡੀ ਖੜ ਗਈ। ਇਹ ਆ ਕੇ ਪ- ਜੀ ਸੱਸ ਨੇ ਪਿੱਛੇ ਆ ਕੇ ਵੱਜੀ, ਉਹਦੇ ਨਾਲ ਆ ਕੇ ਪਿੱਛੇ ਮੇਰੀ ਗੱਡੀ ਵੱਜੀ ਹੈ।
ਬਿਲਕੁਲ ਇਹ ਵੀਰੇ ਜੀ ਇਹ ਵੀ ਹੈ ਕਿਉਂਕਿ ਪਿਛਲੀ ਕਾਰ ਜਾਂ ਕੋਈ ਵੀ ਗੱਡੀ ਹੋਊਗੀ ਤੇਜ਼ ਰਫ਼ਤਾਰ ਹੋਊਗੀ ਫੇਰ ਹੀ ਇੰਨਾ ਨੁਕਸਾਨ ਜਿਹੜਾ।
ਸਾਡੀ ਗੱਡੀ ਬਿਲਕੁਲ ਸਲੋ ਸੀਗੀ ਜੀ, ਕੰਟਰੋਲ 'ਚ ਸੀਗੀ। ਇਹਨਾਂ ਨੇ ਇੱਕਦਮ ਬ੍ਰੇਕ ਮਾਰਤੀ, ਪਿੱਛੋਂ ਰੋਕੀ ਨਹੀਂ ਬੰਦੇ ਨੇ ਗੱਡੀ।
ਆ ਪਿੱਛੋਂ ਬੰਦੇ ਨੇ ਗੱਡੀ
ਅੱਛਾ, ਪਿੱਛੇ ਕੁਝ ਆਈਡੀਆ ਹੈ ਕਿ ਕਿਹੜੀ ਗੱਡੀ ਲੱਗੀ ਹੋ ਸਕਦੀ ਹੈ?
ਪਿੱਛੇ ਸੱਤ ਸੌ ਨੌ ਗੱਡੀ ਸੀ ਜੀ।
ਬਿਲਕੁਲ, ਪਿੱਛੇ ਸੱਤ ਸੌ ਨੌ ਗੱਡੀ ਸੀ, ਕਿਸੇ ਦੇ ਸੱਟ ਪੇਟ ਤਾਂ ਨਹੀਂ ਲੱਗੀ ਵੀਰੇ ਜੀ?
ਨਹੀਂ, ਸੱਟ ਫੇਟ ਤਾਂ ਨਹੀਂ ਲੱਗੀ, ਗੱਡੀ ਦਾ ਜ਼ਿਆਦਾ ਨੁਕਸਾਨ ਹੋਇਆ।
ਗੱਡੀ ਦਾ ਕਾਫੀ ਜ਼ਿਆਦਾ।
ਇਹਦਾ ਕਾਫੀ ਹੋ ਗਿਆ।
ਸਰਪੰਚ ਸਾਹਿਬ, ਕਿੰਨਾ ਕੁ ਨੁਕਸਾਨ ਹੈ ਨਾ ਗੱਡੀ ਦਾ ਹੋ ਗਿਆ ਹੋਵੇਗਾ ਤੁਹਾਡੇ?
ਨੁਕਸਾਨ ਹੋ ਗਿਆ ਲੱਖ ਲੱਖ ਦਾ ਹੈ,
ਹਾਂ, ਲੱਖ ਡੇਢ ਲੱਖ ਰੁਪਏ ਦਾ ਹੋ ਗਿਆ ਹੁਣ।
ਲੱਖ ਡੇਢ ਲੱਖ ਦਾ ਹੋ ਗਿਆ।
ਪਰ ਇਨ- ਅ, ਪ੍ਰਮਾਤਮਾ ਦਾ ਅ, ਸ਼ੁਕਰ ਹੈ ਕਿ ਤਿਉਹਾਰਾਂ ਦਾ ਟਾਈਮ ਹੈ ਨਾ, ਜਾਨੀ ਅ, ਨੁਕਸਾਨ ਤੋਂ ਬਚਾ ਰਿਹਾ। ਪਰ ਇਹ ਐਕਸੀਡੈਂਟ ਇੰਨਾ ਖਤਰਨਾਕ ਸੀ, ਤੁਸੀਂ ਇੱਕਦਮ ਉਤਰ ਕੇ ਦੇਖਿਆ ਨਹੀਂ ਕਿ ਕੌਣ ਸੀ ਪਿੱਛੇ ਜਾਂ ਕਿਉਂ ਇਦਾਂ ਹੋਇਆ?
ਅਸੀਂ ਤਾਂ ਅੱਗੇ ਲੱਗੇ ਹੀ ਦੇਖਣ, ਇੰਨੇ ਮੁੰਡਾ ਪਿੱਛੇ ਜਿਹੜਾ ਲੰਘ ਗਿਆ।
ਇਹ ਸਾਰੇ ਅੱਗੇ ਦੇ ਲੱਗੇ, ਪਿੱਛੇ ਗੱਡੀਆਂ ਦੌੜ ਗਈਆਂ।
ਪਿੱਛੋਂ ਗੱਡੀਆਂ ਜਿਹੜੀਆਂ ਨੇ ਦੌੜੀਆਂ ਵੀ ਨੇ।
ਹਾਂ, ਆਲਟੋ ਵੀ ਦੌੜ ਗਈ, ਆਲਟੋ ਆਲਟੋ ਦੌੜੀ ਇੱਕ, ਇੱਕ ਆਲਟੋ ਦੌੜੀ, ਇੱਕ ਮਹਿੰਦਰਾ ਦੌੜੀ, ਉਹ ਪਿੱਛੇ ਕਹਿੰਦੇ ਸੱਤ ਸੌ ਨੌ, ਉਹ ਵੀ ਉਹ ਵੀ ਦੌੜ ਗਈ।
ਕਿਹੜੀ ਗੱਡੀ?
ਬਿਲਕੁਲ, ਪਿੱਛੇ ਦੋ ਹੋਰ ਗੱਡੀਆਂ ਸੀਗੀਆਂ ਜਿਹੜੀਆਂ ਇੱਥੋਂ ਅ, ਜਿਹੜੀਆਂ ਨਿਕਲ ਗਈਆਂ ਨੇ, ਇੱਕ ਆਲਟੋ ਤੇ ਇੱਕ ਮਹਿੰਦਰਾ ਜਿਹੜੀ ਹੈ।
ਹਾਂ, ਤਿੰਨ ਗੱਡੀਆਂ, ਤਿੰਨ। ਆਹ ਹੋਰ ਨਿਕਲ ਗਈਆਂ। ਆਲਟੋ ਤਾਂ ਪੂਰੀ ਖਿਲਰ ਗਈ ਸੀ ਨਾ ਅੱਗੋਂ, ਤਾਂ ਵੀ ਦੌੜ ਗਿਆ ਉਹ।
ਅੱਛਾ, ਉਹਦਾ ਵੀ ਨੁਕਸਾਨ ਹੋਇਆ।
ਉਹ ਮੈਂ ਕਿਹਾ ਪੂਰਾ ਖਿਲਰ ਗਿਆ ਸੀ ਇੱਥੋਂ, ਉਹ ਤਾਂ ਵੀ ਨਿਕਲ ਗਿਆ, ਬੰਪਰ ਤੇ ਲਟਕਦਾ ਪਿਆ ਸੀ ਉਹਦਾ।
ਤਾਂ ਇਹ ਉਹ ਟਰੱਕ ਦੇ ਚਾਲਕ ਨੇ ਜਿਹੜਾ ਇਸ ਗੱਡੀ ਦੇ ਬਿਲਕੁਲ ਅੱਗੇ ਸੀਗੇ, ਜਿਨ੍ਹਾਂ ਦਾ ਕਹਿਣਾ ਹੈ ਕਿ ਗੱਡੀ ਜਿਹੜੀ ਹੈ ਲੱਗਦੀ ਹੈ ਔਰ ਇੱਥੋਂ ਫਰਾਰ ਹੋ ਜਾਂਦੀ ਹੈ, ਜਦ ਕਿ ਉਸ ਆਲਟੋ ਦਾ ਵੀ ਕਾਫੀ ਨੁਕਸਾਨ ਹੋਇਆ। ਸੜਕ ਸੁਰੱਖਿਆ ਨੂੰ ਲੈ ਕੇ ਦਾਅਵਾ ਕਰਨ ਵਾਲੀ ਪੁਲਿਸ ਐਕਸੀਡੈਂਟ ਦੇ ਅੱਧੇ ਘੰਟੇ ਬਾਅਦ ਵੀ ਜਿਹੜੀ ਹੈ ਨਹੀਂ ਪਹੁੰਚ ਰਹੀ ਹੈ। ਇੱਥੇ ਤੁਸੀਂ ਦੇਖੋ ਕਿ ਹਾਲਾਂਕਿ ਪੁਲਿਸ ਕੰਟਰੋਲ ਰੂਮ ਅਤੇ ਪੁਲਿਸ ਨੂੰ, ਟ੍ਰੈਫਿਕ ਪੁਲਿਸ ਨੂੰ ਵੀ ਸੂਚਨਾ ਜਿਹੜੀ ਹੈ ਦੇ ਦਿੱਤੀ ਗਈ ਹੈ, ਇੱਕ ਸੌ ਬਾਰਾਂ ਤੇ ਵੀ ਕਾਲ ਕਰ ਦਿੱਤੀ ਗਈ ਹੈ। ਐਕਸੀਡੈਂਟ ਦਾ ਹਾਦਸਾ ਵਾਪਰੇ ਨੂੰ ਵੀ, ਐਕਸੀਡੈਂਟ ਹੋਏ ਨੂੰ ਵੀ ਜਿਹੜਾ ਹੈਗਾ ਅੱਧੇ ਘੰਟੇ ਤੋਂ ਉੱਪਰ ਹੋ ਚੁੱਕਾ ਹੈ। ਪੁਲਿਸ ਨੂੰ ਸੂਚਨਾ ਦਿੱਤੇ ਨੂੰ ਵੀ ਪੰਦਰਾਂ ਵੀਹ ਮਿੰਟ ਹੋ ਚੁੱਕੇ ਹੈ, ਪਰ ਸੜਕ ਸੁਰੱਖਿਆ ਦਾ ਦਾਅਵਾ ਕਰਨ ਵਾਲੀ ਪੁਲਿਸ ਜਿਹੜੀ ਹੈ ਕਿਤੇ ਵੀ ਦਿਖਾਈ ਨਹੀਂ ਦੇ ਰਹੀ ਹੈ। ਹਾਲਾਂਕਿ ਐਕਸੀਡੈਂਟ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੱਡੀ ਜਿਸ ਹਿਸਾਬ ਨਾਲ ਨੁਕਸਾਨੀ ਗਈ ਹੈ, ਕੋਈ ਵੀ ਵੱਡਾ ਹਾਦਸਾ ਇੱਥੇ ਵਾਪਰ ਸਕਦਾ ਸੀਗਾ। ਪਰ ਅਗਰ ਸੜਕ ਸੁਰੱਖਿਆ ਦੀ ਗੱਲ ਕਰੀਏ, ਨੈਸ਼ਨਲ ਹਾਈਵੇ ਦੀ ਅ, ਉੱਤੇ ਐਕਸੀਡੈਂਟ ਹੋਇਆ, ਹਾਲਾਤ ਇਹ ਹੈ ਕਿ ਅੱਧਾ ਘੰਟਾ ਬੀਤਣ ਦੇ ਬਾਵਜੂਦ ਵੀ ਪੁਲਿਸ, ਨਾ ਪੀਸੀਆਰ ਔਰ ਨਾ ਹੀ ਟ੍ਰੈਫਿਕ ਦੇ ਕਰਮਚਾਰੀ ਇੱਥੇ ਦਿਖਾਈ ਦੇ ਰਹੇ ਹੈ। ਪੁਲਿਸ ਦੇ ਅ, ਇੱਥੇ ਅਗਰ ਪੀਸੀਆਰ ਦੀ ਗੱਲ ਕਰੀਏ ਤਾਂ ਕੋਈ ਵੀ ਹਲੇ ਤੱਕ ਨਹੀਂ ਪਹੁੰਚ ਪਾਇਆ। ਔਰ ਹਾਈਵੇ ਦੇ ਉੱਤੇ, ਨੈਸ਼ਨਲ ਹਾਈਵੇ ਹੈ, ਪੁਲ ਹੈ, ਉਹਦੇ ਉੱਤੇ ਲੰਬਾ ਜਾਮ ਲੱਗੇ ਨੂੰ ਅੱਧਾ ਘੰਟਾ ਹੋ ਚੁੱਕਾ ਹੈ। ਲੋਕ ਜਾਮ ਦੇ ਵਿੱਚ ਫਸ ਕੇ ਨਿਕਲ ਰਹੇ ਹੈ, ਪਰ ਹਲੇ ਤੱਕ ਨਾ ਹੀ ਜਾਮ ਨੂੰ ਹਟਾਉਣ ਲਈ ਅਤੇ ਨਾ ਹੀ ਜਿੱਥੇ ਐਕਸੀਡੈਂਟ ਹੋਇਆ ਹੈ ਉਸ ਜਗ੍ਹਾ ਤੇ ਪੁਲਿਸ ਪਹੁੰਚ ਪਾਈ ਹੈ। ਤਾਂ ਤੁਸੀਂ ਖੁਦ ਸੋਚ ਸਕਦੇ ਹੋ ਕਿ ਸੜਕ ਸੁਰੱਖਿਆ ਨੂੰ ਲੈ ਕੇ ਕੀਤੇ ਹੋਏ ਦਾਅਵਿਆਂ ਦੀ ਕਿਸ ਤਰ੍ਹਾਂ ਪੋਲ ਖੁੱਲ ਰਹੀ ਹੈ। ਐਕਸੀਡੈਂਟ ਹੋਏ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਅੱਧਾ ਪੌਣਾ ਪੌਣਾ ਘੰਟਾ ਹੋ ਗਿਆ ਜੀ, ਪੌਣਾ ਘੰਟਾ ਹੋ ਗਿਆ।
ਅੱਧਾ ਪੌਣਾ ਘੰਟਾ। ਕੋਈ ਪੁਲਿਸ ਜਾਂ ਪੀਸੀਆਰ ਪਹੁੰਚੀ?
ਕੁਛ ਨਹੀਂ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ, ਕੋਈ ਟ੍ਰੈਫਿਕ ਨਹੀਂ, ਕੋਈ ਕੁਛ ਨਹੀਂ ਆਇਆ।
ਕੋਈ ਵੀ ਨਹੀਂ ਆਇਆ। ਕੋਈ ਟ੍ਰੈਫਿਕ ਵਾਲਾ? ਤੇ ਨਾ ਕੋਈ ਟ੍ਰੈਫਿਕ ਵਾਲਾ, ਨਾ ਕੋਈ ਪੁਲਿਸ ਮੁਲਾਜ਼ਮ ਇੱਥੇ ਤੱਕ ਪਹੁੰਚਿਆ ਹਲੇ ਤੱਕ। ਕੋਈ ਆਈ ਰਿਪਲਾਈ ਪੁਲਿਸ ਦੀ? ਕੋਈ ਆਇਆ ਬੰਦਾ?
ਹਾਂਜੀ, ਫੋਨ ਆਇਆ ਜੀ ਉਹਨਾਂ ਦਾ, ਕਹਿੰਦੇ ਆ ਰਹੇ ਦਸ ਮਿੰਟ ਚ ਕਹਿੰਦੇ ਅਸੀਂ।
ਹਲੇ ਵੀ ਦਸ ਮਿੰਟ ਲੱਗਣਗੇ।
ਹਾਂਜੀ, ਦਸ ਮਿੰਟ ਲੱਗਣਗੇ। ਹੁਣ
ਐਕਸੀਡੈਂਟ ਹੋਏ ਨੂੰ ਕਿੰਨਾ ਟਾਈਮ ਹੋ ਗਿਆ?
ਹੋ ਗਿਆ ਜੀ, ਅੱਧਾ ਘੰਟਾ ਹੋ ਗਿਆ ਜੀ।
ਅੱਧਾ ਪੌਣਾ ਘੰਟਾ ਐਕਸੀਡੈਂਟ ਨੂੰ ਹੋ ਚੁੱਕਾ ਹੈ, ਲੇਕਿਨ ਹਲੇ ਵੀ ਦਸ ਮਿੰਟ ਬਾਅਦ ਪੁਲਿਸ ਦੇ ਆਉਣ ਦਾ ਦਾਅਵਾ ਕੀਤਾ ਜਾ ਰਿਹਾ। ਨੈਸ਼ਨਲ ਹਾਈਵੇ ਹੈ ਔਰ ਨੈਸ਼ਨਲ ਹਾਈਵੇ ਦੇ ਉੱਤੇ ਨਹਾਈ ਦੀ ਡਿਊਟੀ ਬਣਦੀ ਹੈ ਕਿ ਅਗਰ ਕੋਈ ਵੀ ਐਕਸੀਡੈਂਟ ਹੁੰਦਾ, ਔਰ ਵੈਸੇ ਵੀ ਇਹ ਟੋਲ ਰੋਡ ਹੈ, ਟੋਲ ਰੋਡ ਦੇ ਉੱਤੇ ਟੋਲ ਪਲਾਜ਼ਾ ਦਾ ਵੀ ਜਿਹੜਾ ਫਰਜ਼ ਬਣਦਾ ਔਰ ਨਾਲ ਹੀ ਨੈਸ਼ਨਲ ਹਾਈਵੇ ਅਥਾਰਟੀ ਦਾ ਵੀ ਫਰਜ਼ ਬਣਦਾ ਕਿ ਮੌਕੇ ਦੇ ਉੱਤੇ ਪਹੁੰਚੇ। ਹਾਲਾਂਕਿ ਪੁਲਿਸ ਨੂੰ ਜਿਹੜੀ ਹੈ ਸੂਚਨਾ ਦਿੱਤੀ ਜਾ ਰਹੀ ਹੈ, ਇੱਕ ਸੌ ਬਾਰਾਂ ਤੇ ਕਾਲ ਕੀਤੀ ਜਾ ਰਹੀ ਹੈਗੀ ਹੈ, ਮਦਦ ਮੰਗਾਈ ਜਾ ਰਹੀ ਹੈ, ਪਰ ਜਿਹੜੀਆਂ ਗੱਡੀਆਂ ਨਾਲ ਐਕਸੀਡੈਂਟ ਹੋਇਆ ਉਹ ਸਾਰੀਆਂ ਜਿਹੜੀਆਂ ਨੇ ਦੋ ਗੱਡੀਆਂ ਫਰਾਰ ਹੋ ਚੁੱਕੀਆਂ ਨੇ। ਔਰ ਇਸ ਤੋਂ ਅੱਗੇ ਜਿਹੜੀ ਗੱਡੀ ਸੀਗੀ, ਟੈਂਪੂ ਸੀਗਾ, ਉਹ ਵੀ ਇੱਥੋਂ ਫਰਾਰ ਹੋ ਚੁੱਕਾ।
ਸਾਰੀਆਂ ਚੱਲ ਗਈਆਂ, ਸਾਰੇ ਚੱਲ ਗਈਆਂ।
ਹਾਲਾਂਕਿ ਉਹਨਾਂ ਵੱਲੋਂ ਉੱਥੇ ਰੋਕੀ ਗਈ ਸੀਗੀ ਗੱਡੀ, ਪਰ ਉਹ ਵੀ ਗੱਡੀ ਜਿਹੜੀ ਆ ਹੁਣ ਅੱਗੇ ਨਿਕਲ ਕੇ ਫਰਾਰ ਹੋ ਚੁੱਕੀ ਹੈ। ਵੀਰੇ ਜੀ, ਉਹ ਟੈਂਪੂ ਰੁਕਵਾਇਆ ਸੀ, ਉਹ ਵੀ ਨਿਕਲ ਗਿਆ।
ਉਹ ਵੀ ਦੌੜ ਗਏ, ਸਾਰੇ ਦੌੜ ਗਏ ਜੀ, ਸਾਰੇ।
ਤਾਂ ਪਹਿਲੇ ਕਹਿ ਰਹੇ ਸੀ ਨਿਕਲ ਜਾ।
ਇਹਨਾਂ ਦੀ ਗਲਤੀ ਆ, ਉਹ ਦੌੜ ਗਏ, ਸਾਨੂੰ ਨਜਾਇਜ਼ ਗਲਤੀ, ਸਾਨੂੰ ਖੜਾ ਹੋ ਗਿਆ।
ਬਿਲਕੁਲ, ਜਿਨ੍ਹਾਂ ਦੀ ਗਲਤੀ ਸੀਗੀ ਉਹ ਸਾਰੀ ਦੌੜਦੇ ਹੋਏ ਇੱਥੋਂ ਨਜ਼ਰ ਆਏ ਆ। ਵੀਰੇ ਜੀ, ਅਸੀਂ ਤੁਹਾਨੂੰ ਕਿਹਾ ਸੀ ਉਹਨੇ ਨਿਕਲ ਜਾਣਾ, ਨਿਕਲ ਗਿਆ ਚਾਰ ਸੌ ਸੱਤ ਵਾਲਾ, ਉਹ ਜਿਹੜਾ ਤੁਹਾਡੇ ਮਗਰ ਸੀਗਾ।
ਕਿਹੜੇ ਵਾਲੇ ਜੀ? ਉਹ ਧੱਕੇ ਨਾਲ ਜਾਈ ਜਾ ਰਹੇ ਨੇ ਜੀ ਅੱਗੇ। ਹੈਂ?
ਨੰਬਰ ਵੈਸੇ ਤੁਸੀਂ ਲਿਆ, ਨੋਟ ਕੀਤਾ?
ਨਹੀਂ, ਉਹਦਾ ਨਹੀਂ ਨੋਟ ਕਰਿਆ ਜੀ। ਉਹਨਾਂ ਦਾ ਸਾ- ਸਾਡੇ ਸੱਟ ਮਾਰਨੀ ਸੀ ਜੀ, ਸਾਨੂੰ ਲੱਗਿਆ ਵੀ ਕਿਤੇ ਸਾਡੇ ਬੰਦੇ ਦੇ ਸੱਟ ਨਾ ਲੱਗੇ ਜੀ। ਉਹ ਇਸੇ ਚੀਜ਼ ਦਾ ਫਾਇਦਾ ਚੱਕ ਕੇ ਨਿਕਲ ਗਿਆ ਜੀ ਉਹ।
ਬਿਲਕੁਲ, ਇੱਥੇ ਪੁਲਿਸ ਨੂੰ ਜਿਹੜੀ ਹੈ ਸੂਚਨਾ ਦਿੱਤੀ ਜਾ ਰਹੀ ਹੈ, ਪੁਲਿਸ ਨੂੰ ਬੁਲਾਇਆ ਜਾ ਰਿਹਾ, ਪਰ ਜਿਹੜੀ ਇਸ ਤੇ ਬਿਲਕੁਲ ਪਿੱਛੇ ਗੱਡੀ ਲੱਗੀ ਹੈ, ਹਾਲਾਂਕਿ ਮੌਕੇ ਤੇ ਰੋਕੀ ਵੀ ਸੀਗੀ, ਪਰ ਥੋੜੀ ਅੱਗੇ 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 ਕਰਦਾ ਉਹ ਬੰਦਾ ਵੀ ਇੱਥੋਂ ਜਿਹੜਾ ਹੈ ਫਰਾਰ ਹੋ ਚੁੱਕਿਆ ਹੈ। ਹਾਲਾਂਕਿ ਉਹਦੇ ਵੀ ਗੱਡੀ ਜਿਹੜੀ ਹੈ ਲੋਡਡ ਗੱਡੀ ਸੀਗੀ, ਫੈਕਟਰੀ ਦਾ ਸਮਾਨ ਉਹਦੇ ਵਿੱਚ ਲੋਡ ਕੀਤਾ ਗਿਆ ਸੀਗਾ, ਪਰ ਜਿਸ ਟਰੱਕ ਦੇ ਪਿੱਛੇ ਗੱਡੀ ਲੱਗੀ ਹੈ ਉਹ ਟਰੱਕ ਵਾਲਾ ਇੱਥੇ ਮੌਕੇ ਤੇ ਹੀ ਮੌਜੂਦ ਹੈ। ਜਿਹੜੀ ਪਿੱਛੇ ਗੱਡੀ ਲੱਗੀ, ਜਿਹਦਾ ਕਸੂਰ ਨਿਕਲਣਾ ਚਾਹੀਦਾ, ਫਰਾਰ ਹੋ ਗਿਆ।
ਉਹ ਫਰਾਰ ਹੋ ਗਿਆ ਜੀ। ਆਪਾਂ ਖੜੇ
ਤੇ ਜਿਹੜੀਆਂ ਗੱਡੀਆਂ ਹੁਣ ਦੋ ਹੋਰ ਫਰਾਰ ਹੋਈਆਂ, ਇਹਨਾਂ ਨੂੰ ਤੁਸੀਂ ਦੱਸਿਆ, ਜਾਣਕਾਰੀ ਦਿੱਤੀ?
ਇਹਨਾਂ ਸਾਰਾ ਪਤਾ, ਇਹਨਾਂ ਸਾਹਮਣੇ ਦੌੜੀਆਂ ਗੱਡੀਆਂ, ਇਹਨਾਂ ਸਾਹਮਣੇ ਦੌੜੀਆਂ ਗੱਡੀਆਂ ਜੀ।
ਤੇ ਮੌਕੇ ਤੇ ਹੁਣ ਦੇਖਦੇ ਹਾਂ ਪੁਲਿਸ ਜਦੋਂ ਪਹੁੰਚਦੀ ਹੈ ਤਾਂ ਪੁਲਿਸ ਦਾ ਕੀ ਕਹਿਣਾ ਹੈ। ਪਰ ਇਸ ਗੱਡੀ ਦਾ ਇੱਕ ਵਾਰ ਫਿਰ ਦੇਖੋ ਕਿ ਕਿੰਨਾ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਨੈਸ਼ਨਲ ਹਾਈਵੇ ਦੇ ਉੱਤੇ ਇਹ ਐਕਸੀਡੈਂਟ ਹੋਇਆ ਹੈ, ਜਿੱਥੇ ਪਿੱਛੇ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਤਿੰਨ ਚਾਰ ਚਾਰ ਗੱਡੀਆਂ ਆਪਸ ਦੇ ਵਿੱਚ ਭਿੜਦੀਆਂ ਨੇ। ਸ਼ੁਕਰ ਹੈ ਕਿ ਤਿਉਹਾਰਾਂ ਦੇ ਸਮੇਂ ਕੋਈ ਵੀ ਵੱਡਾ ਹਾਦਸਾ ਨਹੀਂ ਹੋਇਆ। ਹਾਲਾਂਕਿ ਜਿਸ ਹਿਸਾਬ ਦੇ ਨਾਲ ਇਹਨਾਂ ਗੱਡੀਆਂ ਦਾ ਐਕਸੀਡੈਂਟ ਹੋਇਆ, ਕੋਈ ਵੀ ਵੱਡੀ ਘਟਨਾ ਵਾਪਰ ਸਕਦੀ ਸੀ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.